जय श्री कृष्णा जय श्री राधे ठाकुर जी का आशीर्वाद सदा सत पर बना रहे बांके बिहारी कृपा सदा सत पर बनी रहे दोस्तों टाइम होया रात दा एक एक वजे वाला मैं शमरा यार जगह की मैं आधी रात अपनी फेसबुक फैमिली अपने दोस्तों जेडे मेनू वर्ल्ड में प्यार करते है मैं उनना नु डिस्टर्ब कर रिया वा क्योंकि मौका ही दोस्तों एदा दा है मौका ही एदा दा है कि देखो देखो कि किद्दा ਮੋਗੇ ਦੀ ਧਰਤੀ ਤੇ ਤੁਸੀਂ ਦੇਖੋ ਪੰਜਾਬ ਦੀ ਧਰਤੀ ਤੇ ਕਿੱਦਾਂ ਮੇਰੇ ਸ਼ੇਫ ਸੈਨਿਕ ਦਾ ਕਤਲ ਕਰ ਦਿੱਤਾ ਗਿਆ ਮੇਰੇ ਸ਼ੇਫ ਸੈਨਿਕ ਦੀ ਹੱਤਿਆ ਕਰ ਦਿੱਤੀ ਜਿਹੜਾ ਸ਼ੇਫ ਸੈਨਾ ਬਾਲਾ ਸਿੰਘ ਠਾਕਰੇ ਸਾਹ ਦਾ ਸਿੰਦੇ ਗਰੁੱਪ ਦਾ ਪ੍ਰਧਾਨ ਦੇਖੋ ਉਹਦੀ ਕਿੱਦਾਂ ਹੱਤਿਆ ਕੀਤੀ ਗਈ ਕਿੱਦਾਂ ਉਹਨੂੰ ਸ਼ਰੇਆਮ ਮੋਗੇ ਦੇ ਵਿੱਚ ਗੋਰੀਆਂ ਮਾਰੀ ਗਈਆਂ ਮੈਂ ਤਾਂ ਦੋਸਤੋ ਕਿੰਨੀ ਵਾਰੀ ਕਹਿੰਦਾ ਸੀਗਾ ਕਿਨੇ ਪੰਜਾਬ ਨੂੰ ਡਾਇਮੰਡ ਸੀਆ ਮਿਲਿਆ ਡਾਇਮੰਡ ਸੀਆ ਮਿਲਿਆ ਪਰ ਡਾਇਮੰਡ ਸੀਆ ਹੁਣ ਕਿੱਥੇ ਐ ਅਰਾਮ ਦਾ ਸੋਹਰੇ ਡਾਇਮੰਡ ਸੀਆ ਐ ਜਾਕੋ ਸਿੰਘ ਸਾਹਿਬ ਜਾ ਕੋ ਕਿਉਂਕਿ ਤੁਸੀਂ ਤਾਂ ਪਿਛਲੇ ਕੱਲ ਵੀ ਗਿਆ ਸੀ ਚਲੰਦਰ ਮੈਂ ਪਿਛਲੇ ਕੱਲ ਕਪੂਰਥਲਾ ਗਿਆ ਸੀ ਮੇਰਾ ਚਲੰਦਰ ਜਿਹੜਾ ਪ੍ਰਧਾਨ ਬਣਤੀ ਜਾਂ ਤੁਸੀਂ ਕਪੂਰ ਜਿਹੜਾ ਆਪਣਾ ਕੀ ਕਹਿੰਦੇ ਬੁਕੇਰੀਆ ਦਾ ਪ੍ਰਧਾਨ ਬਣਤੀ ਮਤਲਬ ਮੈਂ ਕਾ ਜਾ ਕੇ ਕਮਿਸ਼ਨਰ ਸਾਹਿਬ ਜਲੰਧਰ ਨੂੰ ਬੇਨਤੀ ਕੀਤੀ ਸੀ ਕਿ ਸਾਹਿਬ ਐਡਾ ਹੀ ਦੇਖੋ ਮੇਰੇ ਪ੍ਰਧਾਨ ਜਿਹੜਾ ਬਣਤੀ ਹੈ ਜਲੰਧਰ ਦਾ ਉਹਨੂੰ ਧੰਕੀ ਆ ਰਹੀ ਹੈ ਪ੍ਰਸ਼ਾਸਨ ਨੇ ਪਰ ਅੱਖਾਂ ਨਹੀਂ ਖੋਲੀਆਂ ਨਹੀਂ ਖੋਲੀਆਂ ਪ੍ਰਸ਼ਾਸਨ ਨੇ ਅੱਖਾਂ ਐਡਾ ਹੀ ਮੈਂ ਬੁਕੇਰੀਆ ਜਾ ਕੇ ਹੋਇਆ ਬੁਕੇਰੀਆ ਜਾ ਕੇ ਬਟਿਆ ਕਿੰਨਾ ਸ਼ਰਮ ਆਪ ਕਹ ਰਹੇ ਸੀ ਕਿ ਮੇਰੇ ਸ਼ੇਵ ਸੈਨਿਕ ਦਾ ਖਿਆਲ ਰੱਖਿਆ ਜਾਵੇ ਅੱਜ ਤੁਸੀਂ ਦੇਖ ਲਓ ਜਦੋਂ ਮੈਂ ਉਸ ਧੀ ਨੂੰ ਉਸ ਬੇਟੀ ਨੂੰ ਫੋਨ ਮਾਰਿਆ ਜਿਹੜਾ ਮੇਰਾ ਮੰਗਤਰਾ ਮੰਗਾ ਜਿਹੜਾ ਸਾਡਾ ਸ਼ੇਵ ਸੈਨਿਕ ਤਕਸਾਲੀ ਸ਼ੇਵ ਸੈਨਿਕ ਜਿਹੜਾ ਮੰਗਤਰਾ ਮੰਗਾ ਦੇਖੋ ਕਿੱਦਾਂ ਉਹਦਾ ਕਤਲ ਕੀਤਾ ਗਿਆ ਸ਼ਰਮ ਬਾਜ਼ਾਰ ਦੇ ਵਿੱਚ ਮੋਗਾ ਦੇ ਵਿੱਚ ਦੋਸਤੋ ਜੇ ਤੁਸੀਂ ਸੱਚੇ ਸ਼ੇਵ ਸੈਨਿਕ ਹੈਗੇ ਹੋ ਸੱਚੇ ਦੇਸ਼ ਪ੍ਰੇਮੀ ਹੈਗੇ ਹੋ ਤੇ ਦੋਸਤੋ ਅਤੀ ਰਾਤ ਹੈ ਉਠੋ ਆਓ ਚਲੀਏ ਮੋਗਾ ਤੇ ਦਸੀਏ ਅਸੀਂ ਹਿੰਦੂ ਆਂ ਹਿੰਦੂ ਅਸੀਂ ਮਰੇ ਨਹੀਂ ਅਸੀਂ ਹਿੰਦੂ ਆਂ ਪਿੱਠ ਪਿੱਛੇ ਤੁਸੀਂ ਸਾਡੇ 'ਤੇ ਵਾਰ ਕਰ ਦਿਓ ਪਿੱਠ ਪਿੱਛੇ ਸਾਡੇ ਗੋਲੀਆਂ ਮਾਰ ਦਿਓ ਕਿਹਾ ਅਸੀਂ ਗੋਲੀਆਂ ਖਾਣ ਨੂੰ ਆ ਮਾਰਸੋ ਦੱਸੋ ਅਸੀਂ ਮੈਂ ਹਿੰਦੂ ਅਸੀਂ ਹਿੰਦੂ ਸੈਨਿਕ ਅਸੀਂ ਗੋਲੀਆਂ ਖਾਣ ਨੂੰ ਆ ਕਿਉਂ ਨਾ ਵੇਖ ਰਹਾ ਮਾਰ ਮਾਰ ਰੋਹਾ ਜਿੱਦਾਂ ਤੁਸੀਂ ਪਿਛਲੀ ਜਿਨੀ ਦੇਖਿਆ ਬੱਬਰ ਸ਼ੇਰ ਸੁਦੀਰ ਕੁਮਾਰ ਸੂਰੀ ਮੇਰੇ ਲੁਧਿਆਣਾ ਦੇ ਸ਼ੇਰਸ਼ਾਨੇ ਕਾਲਾ ਬੰਮ ਦਾ ਹਮਲੇ ਮੇਰੇ ਤੇ ਹੱਤਬਾਦੀ ਹਮਲੇ ਅੱਜ ਤੁਸੀਂ ਦੇਖ ਲਓ ਕਿ ਕਿੱਤਾ ਮੋਗਿਆ ਦੀ ਧਰਤੀ ਦੇ ਸ਼ਰਿਆਨ ਸ਼ੇਰਸ਼ਾਨੇ ਕਾਲਾ ਕਤਲ ਕੀਤਾ ਜਾਂਦਾ ਕਤਲ ਇਹੀ ਚੀਜ਼ ਮੈਂ ਪਿੱਛੇ ਵੀ ਪੇਟ ਰਹੀ ਕਿ ਲੁਧਿਆਣਾ ਦੇਖੋ ਅੱਜ ਸੰਨੀ ਸੀ ਲੁਧਿਆਣਾ ਸੰਨੀ ਪਿੱਛੇ ਸੁਰੱਖਿਆ ਦਿੱਤੀ ਗਈ ਸੰਨੀ ਨੂੰ ਸੰਨੀ ਮਹਿਤਾ ਪਿਛੇ ਅਜੀ ਸਭਾ ਦੇ ਕਮਿਸ਼ਨਰ ਸਾਹਿਬ ਜੈਲ ਸਾਹਿਬ ਸੁਰੱਖਿਆ ਦਿੰਦੇ ਐ ਸੰਨੀ ਨੂੰ ਕਿਉਂ ਹੀ ਸੁਰੱਖਿਆ ਵਾਪਸ ਲੈਂਦੇ ਐ ਕਿਉਂ ਲੈਂਦੇ ਐ ਪਿੱਛੇ ਥ੍ਰੈਟ ਸੀ ਹੁਣ ਸੰਨੀ ਰੀਤਿਆ ਥ੍ਰੈਟ ਖਤਮ ਹੋ ਗਈ ਕੀ ਹੁਣ ਸੰਨੀ ਨੂੰ ਕੋਈ ਪੁੱਛੇਗਾ ਨਹੀਂ ਕਿ ਆ ਸੰਨੀ ਦੇ ਪਰਿਵਾਰ ਦੀ ਰੱਖਿਆ ਕੋਲ ਕਰੇਗਾ ਇਹੀ ਚੀਜ਼ ਮੈਂ ਪੁੱਛਣਾ ਚਾਹਨਾ ਮੈਂ ਫਿਰ ਵੀ ਕਹਿੰਦਾ ਮਾਨਸਰੂ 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 ਡੀਐਚਪੀ ਸਾਹਿਬ ਮੈਂ ਹੱਥ ਜੋੜਦਾ ਹੱਥ ਬੇਨਤੀ ਕਰਦਾ ਤੁਸੀਂ ਕਿੰਨੀ ਵਾਰੀ ਆਤਵਾਦੀ ਮੋਡਿਊਲ ਫੜੇ ਜਿੱਥੇ ਇੱਕ ਹੀ ਧਮਕੀ ਆਉਂਦੀ ਹੈ ਕਿ ਸ਼ੇਰ ਮਾਰਨਾ ਸ਼ੇਰ ਮਾਰਨਾ ਉਹ ਰੱਖ ਲੋ ਸ਼ੇਰ ਨਾਲ ਜਿੱਥੇ ਟਾਈਮ ਰੱਖਣਾ ਸ਼ੇਰ ਆ ਜਾਂਦਾ ਮਾਰ ਲੋ ਸ਼ੇਰ ਨੂੰ ਜਿਹੜਾ ਤੁਸੀਂ ਮਾਰਨਾ ਹੈ ਉਹ ਮੈਂ ਪੰਜਾਬ ਚ ਰਹਿਣਾ ਮੈਂ ਹਿੰਦੂ ਆ ਕਿਹਾ ਮੈਂ ਕਸੂਰ ਕਰ ਲਿਆ ਕੋਈ ਪੰਜਾਬ ਚ ਰਹਿ ਕੇ ਜੇ ਮੈਂ ਹਿੰਦੂ ਆ ਜੇ ਮੈਂ ਹਿੰਦੂ ਆ ਪੰਜਾਬ ਚ ਰਹਿ ਕੇ ਮੇ ਕੋਈ ਕਸੂਰ ਕਰ ਲਿਆ ਤੁਸੀਂ ਹੱਥੋਂ ਸਾਰੇ ਸ਼ਰਚਾਨਿਕ ਮਾਰ ਰਹੇ ਹੋ ਉਹ ਕਿੱਥੇ ਗਈਆਂ ਸਰਕਾਰਾਂ ਉਹ ਕਿੱਥੇ ਗਈਆਂ ਉਹ ਜਾਗੋ ਉਹ ਜਾਗੋ ਉਹ ਹਿੰਦੂਆਂ ਨੇ ਤੁਹਾਨੂੰ ਵੋਟ ਪਾਈ ਹੈ ਵੋਟ ਉਹ ਸਾਡੀ ਵੋਟ ਦਾ ਹਿਸਾਬ ਦੇ ਨਾਲ ਹਿੰਦੂਆਂ ਦੀ ਜਿਹੜੀ ਤੁਹਾਨੂੰ ਹਿੰਦੂਆਂ ਨੇ ਵੋਟ ਪਾਈ ਹੈ ਮਾਨਸਾ ਸਰਕਾਰ ਚ ਸੈਂਟਰ ਦੀ ਹੋਵੇ ਮੋਦੀ ਸਾਹਿਬ ਸੁੱਤੇ ਪਏ ਨੇ ਮੋਦੀ ਸਾਹਿਬ ਦੀ ਸੁਰੱਖਿਆ ਦੇ ਬੜੀ ਵਧੀਆ ਹੋ ਰਹੀ ਹੈ ਮਾਨਸਾ ਦੀ ਸੁਰੱਖਿਆ ਦੇ ਬੜੀ ਵਧੀਆ ਹੋ ਰਹੀ ਹੈ ਪਰ ਸਾਡੇ ਪੰਜਾਬ ਦੇ ਵਿੱਚ ਮੇਰੇ ਸ਼ੇਵਸਿਆਣ ਕਦਿਸੁਰਖਸ਼ਾ ਕੌਣ ਕਰੇਗਾ ਹਰ ਕਿਤੇ ਤੁਸੀਂ ਦੇਖਿਆ ਤੁਸੀਂ ਪਿੱਛੇ ਲਗਾ ਤਾਰ ਹਰ ਜਿਲ੍ਹੇ ਦੇਖਿਆ ਕਿ ਕਿੰਦਾ ਤਰਾਹੀ ਤਰਾਹੀ ਮਚੀ ਹੈ ਕਿੰਦਾ ਮੇਰੇ ਹਿੰਦੂਆਂ ਤੇ ਹਮਲੇ ਹੋ ਰਹੇ ਨੇ ਕਿੰਦਾ ਮੇਰੇ ਸ਼ੇਵਸਿਆਣ ਕਦੇ ਹਮਲੇ ਹੋ ਰਹੇ ਨੇ ਕਦ ਤੱਕ ਅਸੀਂ ਗੋਲੀਆਂ ਖਾਵਾਂਗੇ ਕਦ ਤੱਕ ਕਦ ਤੱਕ ਅਸੀਂ ਗੋਲੀਆਂ ਖਾਵਾਂਗੇ ਉਹ ਬੁਲਾਓ ਸ਼ੇਰ ਨੂੰ ਜਿੱਥੇ ਬੁਲਾਣਾ ਹੈ ਉਹ ਮਾਰ ਦਿਓ ਇਹ ਸ਼ੇਰ ਨੂੰ ਜੇ ਤੁਸੀਂ ਮਾਰਨਾ ਹੈ ਮਾਰ ਦਿਓ ਯੋ ਤੁਸੀਂ ਰੋਸ ਤੋਂ ਨੇ ਫੋਨ ਕਰਦੇ ਹੋ ਹਯਾਰ ਯਾਰ ਕੋਲਾ ਆਂਦੀਆਂ ਫੋਨ ਕਰਦੇ ਹੋ ਕਿ ਤੈਨੂੰ ਮਾਰ ਦੇਣਾ ਤੈਨੂੰ ਮਾਰ ਦੇਣਾ ਪਰ ਪ੍ਰਸ਼ਾਸਨ ਸਰਕਾਰ ਸੁੱਕੀ ਬਈਆ ਸੁੱਤੀ ਜੇ ਹੁਣ ਹਿੰਦੂ ਨਾ ਜਾਗ ਗਿਆ ਤਾਂ ਫਿਰ ਹਿੰਦੂ ਕਦੋਂ ਜਾਗੇਗਾ ਪੁੱਛ ਲਓ ਸਰਕਾਰਾਂ ਨੂੰ ਕਿਸ ਸਾਡੇ ਹਿੰਦੂਆਂ ਦਾ ਕਸੂਰ ਕੀ ਹੈ 50% ਵੋਟ ਪਾ ਕੇ ਅਸੀਂ ਗੋਲੀਆਂ ਖਾ ਰਿਹਾ ਗੋਲੀਆਂ ਕੀ ਮੰਗਦੇ ਅਸੀਂ ਤੁਹਾਡੇ ਤੋਂ ਕੀ ਜਾਣਿਆ ਕਿ ਸ਼ੇਵ ਸ਼ਕਤੀ ਕਰ ਜਾਬ ਕਰਾਂਗੇ ਆਪਣੀ ਰੱਖਸ਼ਾ ਆਪ ਕਰਾਂਗੇ ਇਹੀ ਨਾਰਾ ਲੈ ਕੇ ਚੱਲਦੇ ਆਂ ਇਹੀ ਕੁਛ ਮੰਗਦੇ ਆ ਕਿ ਅਸੀਂ ਹਿੰਦੂ ਆਸੀਂ ਪੰਜਾਬ ਦੇ ਆਸੀਂ ਆਪਣੇ ਸਨਾਤਨੀ ਆ ਅਸੀਂ ਗਊ ਰੱਖਸ਼ਾ ਮੰਗਦੇ ਆ ਕਿ ਗਊ ਦੀ ਰੱਖਸ਼ਾ ਹੋਵੇ ਅਸੀਂ ਗਊ ਦਾ ਬੰਦੇ ਆ ਦੇਖੋ ਕੱਲ ਮੈਂ ਜਲੰਧਰ ਗਿਆ ਬਾਂਟੀ ਜਿਹੜਾ ਜਲੰਧਰ ਵਾਲਾ ਉਹਦੇ ਲਈ ਮੈਂ ਕਾ ਜਲੰਧਰ ਸ਼ਰੇ ਆ ਮੀਡੀਆ ਨੇ ਮੇਰੀ ਖਬਰਾਂ ਚਲਾਈਆਂ ਕਿ ਮੇਰੇ ਸ਼ੇਰ ਸਿਆਣਕ ਨੂੰ ਧਮਕੀਆਂ ਆ ਰਹੀਆਂ ਕੋਈ ਤਾਂ ਸੁਣਵਾਈ ਕਰ ਲੋ ਪਰ ਕੋਈ ਸੁਣਵਾਈ ਹਜੇ ਤੱਕ ਨਹੀਂ ਹੋਈ ਅੱਖਾਂ ਬੰਦ ਕਰ ਲੀਆਂ ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੇ ਅੱਖਾਂ ਬੰਦ ਕਰਨੀਆਂ ਦਖਦਾ ਨਹੀਂ ਜੀ ਉਹਨਾਂ ਨੂੰ ਕਿ ਅੰਮ੍ਰਿਤ ਰੋੜਾ ਸ਼ੇਰ ਤੁਹਾਡੇ ਸ਼ੇਰ ਚ ਆਇਆ ਗੁਹਾਰ ਲੈ ਕੇ ਕੀ ਇਹ ਸ਼ੇਰ ਮੰਗ ਰਿਹਾ ਆਪਣੇ ਬੰਦੇ ਵਾਸਤੇ ਕੀ ਕਹਿ ਰਿਹਾ ਕਿ ਮੇਰੇ ਬੰਦੇ ਨੂੰ ਸੁਰੱਖਿਤ ਕਰੋ ਧਮਕੀਆਂ ਆ ਰਹੀਆਂ ਇਹੀ ਬੰਟੀ ਜੋਗੀ ਬੁਕੇਰੀਆਂ ਵਾਸਤੇ ਮੈਂ ਇਹ ਚੀਜ਼ ਕਲ ਮੰਗਣ ਗਿਆ ਕਹਿ ਗਿਆ ਕਿ ਸੁਰੱਖਿਤ ਕਰੋ ਮੇਰੇ ਸੇਫ ਸ਼ੇਰ ਸੈਨਿਕ ਮੈਂ ਪੰਜਾਬ ਦੇ ਸਾਰੇ ਸ਼ੇਰ ਸੈਨਿਕਾਂ ਲਈ ਕਹਿ ਰਿਹਾ ਸਾਰੇ ਸ਼ੇਰ ਸੈਨਿਕਾਂ ਲਈ ਕਿਉਂਕਿ ਅੰਮ੍ਰਿਤ ਰੋੜਾ ਕੱਲਾ ਥਰੜਤੇ ਨਹੀਂ ਹੈ ਸ਼ੇਰ ਕੱਲਾ ਥਰੜਤੇ ਨਹੀਂ ਹੈ ਵਾਰੀ ਵਾਰੀ ਦੇਖੋ ਮੰਗਤਰਾ ਮੰਗਾ ਸਾਡਾ ਪੁਰਾਣਾ ਸ਼ੇਰ ਸੈਨਿਕ ਟਕਸਾਲੀ ਕਿਦਾਂ ਹਮਲਾ ਹੋਇਆ ਕਿਉਂ ਸੁੱਤੇ ਦੀ ਹੈ ਸਰਕਾਰ ਕਿਉਂ ਸੁੱਤੇ ਪਿਆ ਪ੍ਰਸ਼ਾਸਨ ਜਿਹੜਾ ਫੋਨ ਮਾਰੇ ਐਸਐਸਪੀ ਸਾਹ ਨੂੰ ਡੀਐਸਪੀ ਸਾਹ ਨਾਲ ਗੱਲ ਕਰ ਲੋ ਮਤਲਬ ਐਸਐਸਪੀ ਸਾਹ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਮੋਗਾ ਐਸਐਸਪੀ ਦੀ ਕਿ ਡੀਐਸਪੀ ਨੂੰ ਨਾਲ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਚਲੋ ਮੈਂ ਡੀਏਜੀ ਸਾਹਿਬ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਦੱਸਿਆ ਅਸ਼ਵੀ ਕਪੂਰ ਜੀ ਨੇ ਕਿ ਅੰਮੀ ਤੈਤਾ ਤੈਤਾ ਹੋਇਆ ਪਰ ਕੌਣ ਨੇ ਬੰਦੇ ਜਿਹੜੇ ਬਰਸ ਸਾਸ਼ਾ ਦਾ ਚਿਰੇ ਨੇ ਸਾਨੂੰ ਮਾਰਨ ਦੀਆਂ ਕੋਨੇ ਸ਼ਖਸ ਜਿਹੜੇ ਮਰੇ ਸ਼ੇਰ ਸੈਨਿਕਾਂ ਨੂੰ ਪੰਜਾਬ ਚ ਖਤਮ ਕਰਨਾ ਚਾਹੁੰਦੇ ਆ ਮਾਨ ਸਾਹਿਬ ਨੇ ਹੱਥ ਜੋੜਦਾ ਆਕ ਗਿਆ ਮੈਂ ਆਕ ਗਿਆ ਆਕ ਗਿਆ ਮੈਂ ਕੀ ਕਰਾਂ ਮੈਨੂੰ ਦੱਸ ਦੋ ਮੈਂ ਕੀ ਕਰਾਂ ਕੀ ਕਰਾਂ ਆਪਣੇ ਪੰਜਾਬ ਦੇ ਸ਼ੇਰ ਸੈਨਿਕਾਂ ਨੂੰ ਕੀ ਕਹਾਂ ਕਿ ਮੇਰੇ ਸ਼ੇਰ ਸੈਨਿਕ ਪੰਜਾਬ ਚ ਸੁਰੱਖਿਤ ਨਹੀਂ ਹੈਗੇ ਔਰ ਮੈਨੂੰ ਮਾਨ ਸਾਹਿਬ ਮਿਲਣ ਦਾ ਹੀ ਟਾਈਮ ਦੇ ਦਿਓ ਮੈਂ ਉਹ ਸ਼ੇਰ ਸੈਨਿਕਾਂ ਜਿਹੜੇ ਤੁਹਾਡੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਚਾਹਨਾ ਕਿ ਪੰਜਾਬ ਚ ਗੈਂਗਵਾੜ ਅੱਤਵਾਦ ਉਹ ਕਦੋਂ ਖਤਮ ਹੋਊਗਾ ਮਾਨ ਸਾਹਿਬ ਮੈਨੂੰ ਇੱਕ ਚੀਜ਼ ਦੱਸ ਦਿਓ ਮਾਨ ਸਾਹਿਬ ਕਿ ਦੱਸ ਦਿਓ ਮੈਨੂੰ ਇਹ ਚੀਜ਼ ਆ ਜੋ ਕੁੜੀ ਦੀ ਤਰਾ ਮੇਰੇ ਕੰਨਾਂ ਵਿੱਚ ਗੂੰਜਦੀ ਐ ਪਈ ਐ ਜਿਸ 25 ਦੇ ਮੈਨੂੰ ਫੋਨ ਆਇਆ ਕਹਿੰਦੀ ਅੰਕਲ ਅੰਕਲ ਤੁਸੀਂ ਆ ਜਾਓ ਅੰਗਰੋੜਾ ਅੰਕਲ ਤੁਸੀਂ ਆ ਜਾਓ ਮੋਗਾ ਆ ਰਿਹਾ ਸ਼ੇਰ ਸਵੇਰੇ ਮੋਗਾ ਆ ਰਿਹਾ ਕੋਈ ਉਠਾ ਕੇ ਦਿਖਾ ਦਿਓ ਮੈਨੂੰ ਧਰਨੇ ਤੋ ਕੋਈ ਉਠਾ ਕੇ ਦਿਖਾ ਦਿਓ ਜਦ ਤੱਕ ਮੇਰੇ ਪਰਿਵਾਰ ਪਰਿਵਾਰ ਨੂੰ ਮੇਰੇ ਪਰਿਵਾਰ ਨੂੰ ਇਨਸਾਫ ਨਹੀਂ ਮਿਲੇਗਾ ਸ਼ੇਰ ਤਦ ਤੱਕ ਚੁੱਪ ਨਹੀਂ ਰਹੇਗਾ ش گرجے گا پوچھے گا اپنے سی ایم ساحب پرشاسن شیو سینک سرکشت نہیں ہے جی آج سنی میں چہل صاحب چاہوں ہاتھ جوڑ کے چہل صاحب دردو سنی مح تیرہ پروار کورکشت رہے گا جی اب ہوں سرکشا واپس لتی کیوں لیں بےنتی کردہ کہ پنجاب جن شیو سینک ہے گے ہے آ جاؤ جن میرے ہندو سناتنی ہے آ جاؤ ਉਗੀ ਗੋਲੀਆਂ ਖਾ ਖਾ ਕੇ ਅਸੀਂ ਨਹੀਂ ਮਰਨਾ ਅਸੀਂ ਆਹ ਕਹਿੰਦੇ ਆ ਸਾਨੂੰ ਬੁਲਾ ਕੇ ਮਾਰ ਦੋ ਗੋਲੀਆਂ ਇਹਦਾ ਪਿੱਠ ਪਿੱਛੇ ਸਾਡੇ ਤੇ ਵਾਰ ਨਾ ਕਰੋ ਆਹੋ ਜਿਹੀ ਨਹੀਂ ਮੇਰੇ ਸ਼ੇਰ ਨੇ ਹਿੰਦੂ ਆਜੋ ਕੱਲ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਉਹ ਸਾਡਾ ਖਿਆਲ ਕੌਣ ਕਰੂਗਾ ਜੇ ਸਾਨੂੰ ਪੰਜਾਬ ਚ ਰਹਿਂਦੇ ਹੋ ਸਾਡਾ ਖਿਆਲ ਕੌਣ ਕਰੇਗਾ ਸਵੇਰੇ ਅੰਮ੍ਰਿਤ ਰੋਣਾ ਸ਼ੇਰ ਆਰੇ ਮੁਗੇ ਆਰੇ ਪ੍ਰਸ਼ਾਸਨ ਤੋਂ ਪੁੱਛਣ ਲਈ ਕੀ ਇਸ ਪਰਿਵਾਰ ਦਾ ਕਸੂਰ ਕੀ ਹੈ 这是你的。Yes,